ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਅੱਜ ਨਾ ਸਾਡੇ ਬਹੁਤ ਸੋਹਣੀ ਧੁੱਪ ਨਿਕਲੀ ਸੀ, ਪਰ ਕੋਹਰਾ ਬਹੁਤ ਜੰਮਿਆ ਹੋਇਆ ਸੀਗਾ। ਤੁਹਾਨੂੰ ਤਾਂ ਛੱਤ ਤੇ ਦਿਖਦਾ ਹੋਣਾ। ਦੇਖੋ, ਹੁਣ ਤਾਂ ਨਾ ਪਿਘਲ ਗਿਆ, ਮਤਲਬ ਧੁੱਪ ਨਿਕਲੀ ਆਈ ਹੈ ਤੇ ਮੈਲਟ ਹੋ ਗਿਆ, ਪਰ ਸਵੇਰੇ ਜਦੋਂ ਅਸੀਂ ਉੱਠੇ ਨਾ, ਉਦੋਂ ਐਂ ਲੱਗਦਾ ਸੀ ਜਿਵੇਂ ਸਨੋ ਪੈ ਕੇ ਹਟੀ ਹੁੰਦੀ ਹੈ। ਸਾਰੇ ਪਾਸੇ ਵਾਈਟ ਵਾਈਟ ਸੀ, ਬੜਾ ਸੋਹਣਾ ਸੀਗਾ। ਸੋ ਕਿੰਨੀ ਸੋਹਣੀ ਧੁੱਪ ਹੈ ਨਾ। ਜਦੋਂ ਧੁੱਪ ਨਿਕਲਦੀ ਐ, ਦਿਨ ਵੱਡਾ ਵੱਡਾ ਤੇ ਐਨ ਸਾਫ਼-ਸਾਫ਼ ਤੇ ਦੂਰ ਤੱਕ ਦਿਖਦਾ। ਦੇਖੋ, ਤੁਹਾਨੂੰ ਵੀ ਦਿਖਦਾ ਹੋਣਾ ਉਹ ਦੂਰ, ਮਤਲਬ ਦੂਰ ਉਹ ਦੇਖੋ, ਪਹਾੜਾਂ ਤੇ ਬਰਫ਼ ਵੀ ਪਈ ਹੈ, ਦੇਖੋ। ਤੇ ਸੋ ਮੌਸਮ ਨੂੰ ਵੇਖਦੇ ਹੋਏ ਨਾ ਮੈਂ ਇੱਕ ਰੈਸਪੀ ਬਣਾਉਣ ਲੱਗੀ ਸੀਗੀ ਜਿਹੜੀ ਬੜੀ ਕਲਰਫੁਲ ਜਿਹੀ ਹੈ। ਮੈਂ ਨਾ ਲੈ ਕੇ ਆਈ ਸੀ ਕਿ ਪੰਜਾਬੀ ਦੁਕਾਨ ਤੋਂ ਔਲੇ। ਮੈਂ ਕੱਲ੍ਹ ਬਣਾਇਆ ਸੀ ਖੱਟਾ ਮਿੱਠਾ ਅਚਾਰ, ਤੇ ਅੱਜ ਨਾ ਮੈਂ ਇੱਕ ਜੂਸ ਬਣਾਉਂਦੀ ਹੁੰਦੀ ਆ ਜਿਹਨੂੰ ਨਾ ਮੈਂ ਫਰੀਜ਼ ਕਰ ਲੈਂਦੀ ਆ, ਤੇ ਕਿਉਂਕਿ ਟਾਈਮ ਨਹੀਂ ਹੁੰਦਾ ਇੰਨਾ ਕਿ ਰੋਜ਼-ਰੋਜ਼ ਆਪਾਂ ਉਹ ਚੀਜ਼ ਫਰੈਸ਼ ਬਣਾ ਕੇ ਖਾਈਏ, ਤੇ ਨਾਲੇ ਔਲੇ ਰੋਜ਼ ਮਿਲਦੇ ਵੀ ਨਹੀਂ ਹੈਗੇ। ਸੋ ਮੈਂ ਉਹ ਵਾਲਾ ਨਾ ਜੂਸ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਿਆਂ, ਤੇ ਸੋਚਿਆ ਕਿ ਪਹਿਲਾਂ ਤੁਹਾਨੂੰ ਬਾਹਰ ਦਾ ਨਾ ਵੈਦਰ ਵਿਖਾ ਦਿਆਂ। ਮੈਂ ਤੁਹਾਨੂੰ ਰੋਜ਼ ਹੀ ਮੀਂਹ ਵਿਖਾਉਂਦੀ ਆ, ਪਰ ਅੱਜ ਸਾਡੇ ਵੈਦਰ ਦੇਖੋ ਕਿੰਨਾ ਸੋਹਣਾ, ਪਰ ਬਾਹਰ ਬਹੁਤ ਠੰਡ ਹੈ। ਮਾਈਨਸ ਟੂ ਡਿਗਰੀ ਸੀਗਾ ਸਵੇਰੇ ਜਦੋਂ ਅਸੀਂ ਉੱਠੇ। ਸੋ ਚਲੋ ਹੁਣ ਆਪਾਂ ਬਣਾਉਂਦੇ ਆ ਰੈਸਪੀ। ਆਪਾਂ ਜੂਸ ਬਣਾਉਣੇ ਨਾ ਲੈ ਲੈਣੇ ਔਲੇ, ਇੱਕ ਛੋਟਾ ਜਿਹਾ ਟੁਕੜਾ ਮਤਲਬ ਅਦਰਕ ਦਾ, ਤੇ ਔਲਿਆਂ ਨੂੰ ਨਾ ਮੈਂ ਐਵੇਂ ਕਰਕੇ ਛੋਟੇ ਛੋਟੇ ਕੱਟ ਲਿਆ ਹੈ ਹਨਾ। ਤੇ ਨਾਲ ਹੀ ਮੈਂ ਲੈ ਲੈਣੇ ਦੋ ਬੀਟਰੂਟ, ਦੋ ਔਰੇਂਜ ਤੇ ਦੋ ਦੋ ਤਿੰਨ ਗਾਜਰਾਂ। ਸੋ ਹੁਣ ਨਾ ਮੈਂ ਇਹਨਾਂ ਸਾਰਿਆਂ ਨੂੰ ਨਾ ਵਾਰੀ ਵਾਰੀ ਮਤਲਬ ਕਿ ਜੂਸਰ 'ਚ ਪਾ ਕੇ ਤੇ ਇਹਨਾਂ ਦਾ ਨਾ ਦੇਖੋ ਜੂਸ ਬਣਾ ਲਾਂਗੀ। ਮੇਰੇ ਕੋਲ ਨਾ ਵਾਲਾ ਜੂਸਰ ਹੈ, slow juicer. ਸੋ ਮੈਂ ਇਹ ਜੂਸ ਤਾਂ ਬਣਾਉਂਦੀ ਹੁੰਦੀ ਹਾਂ, ਇੱਕ ਤਾਂ ਔਲੇ ਹਮੇਸ਼ਾ ਨਹੀਂ ਮਿਲਦੇ ਹੈਗੇ ਹਨਾ, ਤੇ ਇੱਕ ਔਲੇ ਮਤਲਬ ਟਾਈਮ ਨਹੀਂ ਹੁੰਦਾ ਨਾ, ਤੇ ਵਾਰੀ ਵਾਰੀ ਔਲਿਆਂ ਦਾ ਜੂਸ ਬਣਾਉਣਾ ਥੋੜ੍ਹਾ ਔਖਾ ਵੀ ਲੱਗਦਾ। ਤੇ ਇਸ ਵਾਸਤੇ ਨਾ ਮੈਂ ਇਹ ਜਿਹੜਾ ਇਹ ਵਾਲਾ ਜੂਸ ਹੈ ਨਾ, ਇਹ ਵਾਲਾ ਜੂਸ ਬਣਾ ਕੇ ਤੇ ਇਹ ਮੈਂ ਨਾ ਫਰੀਜ਼ ਕਰ ਲੈਂਦੀ ਆ। ਤੇ ਹੁਣ ਆਪਾਂ ਬਣਾਉਣੇ ਆ ਜੂਸ। ਆਪਾਂ ਮਤਲਬ ਜੂਸਰ ਦੇ ਵਿੱਚ ਆ ਦੇਖੋ ਐਵੇਂ ਕਰਕੇ ਨਾ ਸਮਾਨ ਪਾ ਦਾਂਗੇ ਥੋੜਾ ਥੋੜਾ ਕਰਕੇ ਨਾ, ਤੇ ਨਾਲ ਹੀ ਆਪਾਂ ਜੂਸਰ ਨੂੰ ਨਾ ਚਲਾ ਦਾਂਗੇ ਤੇ ਮਿਕਸ ਕਰਕੇ ਪਾਵਾਂਗੇ। ਇਹ ਨਹੀਂ ਕਿ ਸਾਰਾ ਮੈਂ ਮਤਲਬ ਪਹਿਲਾਂ ਇੱਕੋ ਹੀ ਚੀਜ਼ ਹੀ ਪਾ ਦਿੱਤੀ, ਫਿਰ ਫਿਰ ਦੂਜੀ ਚੀਜ਼ ਪਾਈ। ਆਪਾਂ ਥੋੜੀ ਥੋੜੀ ਚੀਜ਼ ਨਾ ਦੇਖੋ ਐਵੇਂ ਮਿਕਸ ਕਰਕੇ ਪਾਵਾਂਗੇ ਤੇ ਨਾਲ ਹੀ ਜੂਸਰ ਚਲਾ ਦਾਂਗੇ। ਇਹ ਨਾ ਮੇਰਾ slow juicer ਹੈ, ਇਹ ਨਾ ਮੇਰਾ slow juicer ਹੈ, ਮਤਲਬ ਕਿ ਇਹ ਬਹੁਤ ਵਧੀਆ ਹੈ। ਮੈਂ ਜਦੋਂ ਮਤਲਬ ਮੈਂ ਪਹਿਲਾਂ ਵੀ ਇਹੀ ਜੂਸਰ ਯੂਜ਼ ਕਰਦੀ ਸੀਗੀ, ਫਿਰ ਉਹ ਮੇਰਾ ਖਰਾਬ ਹੋ ਗਿਆ। ਸੋ ਉਹ ਮੇਰਾ ਵਾਹਵਾ ਮਤਲਬ ਉਹ ਮੇਰਾ ਪੰਜ ਛੇ ਸਾਲ ਚੱਲਿਆ। ਸੋ ਮੈਨੂੰ ਬਹੁਤ ਵਧੀਆ ਲੱਗਦਾ ਇਹ। ਮੈਂ Amazon ਤੋਂ ਮੰਗਾਇਆ ਸੀ, ਕੋਈ ਮਹਿੰਗਾ ਵੀ ਨਹੀਂ ਸੀ ਇਹ, ਮੈਨੂੰ ਲਾਈਕ ਟੂ ਹੰਡਰਡ ਦਾ ਪੈ ਗਿਆ ਸੀਗਾ ਤੇ ਬਹੁਤ ਵਧੀਆ ਜੂਸ ਬਣਾਉਂਦਾ, ਇਹਦੇ ਵਿਦ ਪਲਪ ਆਉਂਦਾ। ਤੇ ਮੈਂ ਤੁਹਾਨੂੰ ਦਿਖਾਉਂਗੀ ਕਿ ਜਦੋਂ ਮੇਰਾ ਜੂਸ ਬਣ ਗਿਆ ਤਾਂ ਇੰਨੀਆਂ ਸਾਰੀਆਂ ਚੀਜ਼ਾਂ ਚੋਂ ਮੇਰਾ ਕਿੰਨਾ ਕੁ ਪਲਪ ਨਿਕਲਿਆ। ਸੋ ਹੁਣ ਆਪਾਂ ਬਣਾਉਂਦੇ ਆ ਜੂਸ ਤੇ ਮਿਲਨੇ ਆ ਥੋੜੀ ਦੇਰ ਨੂੰ। ਸੋ ਹੁਣ ਦੇਖੋ ਆਪਣਾ ਨਾ ਜੂਸ ਬਣ ਕੇ ਰੈਡੀ ਹੋ ਗਿਆ ਹਨਾ। ਤੇ ਮੈਂ ਇਹ ਜੂਸ ਤਾਂ ਬਣਾਉਂਦੀ ਆ ਕਿਉਂਕਿ ਔਲੇ ਦਾ ਜੂਸ ਨਾ ਵਾਰੀ ਵਾਰੀ ਬਣਾਉਣਾ ਬਹੁਤ ਔਖਾ ਹੈ, ਕਿਉਂਕਿ ਕੀ ਕਹਿੰਦੇ ਨੇ ਨਾ, ਜੂਸਰ ਦੇ ਵਿੱਚ ਨਾ ਕਈ ਵਾਰੀ ਜਦੋਂ ਆਪਾਂ ਰੈਗੂਲਰ ਵੀ ਮਤਲਬ ਬਣਾਉਣੇ ਆ ਨਾ, ਕਈ ਵਾਰੀ ਮੇਰੇ ਨਾਲ ਤਾਂ ਐਵੇਂ ਹੀ ਹੁੰਦਾ ਕਿ ਜਦੋਂ ਆਪਾਂ ਜੂਸਰ 'ਚ ਪਾਉਂਦੇ ਆ ਪਾਉਂਦੇ ਆ ਨਾ, ਤੇ ਜਿੱਥੋਂ ਮਤਲਬ ਜਿਹੜੀ ਵਾਲੀ ਨੋਬਲ ਤੋਂ ਉਹ ਨਿਕਲਦਾ ਆਪਣਾ, ਕੀ ਕਹਿੰਦੇ ਨੇ, ਐਕਸਟਰਾ ਹੁੰਦਾ ਕਿ ਪਲਪ, ਜਿਵੇਂ ਆ ਜਿਹੜੀ ਆਹ ਵਾਲੀ ਚੀਜ਼ ਨਿਕਲਦੀ ਹੈ ਨਾ ਜਿਹੜੀ ਹੈ ਨਾ, ਉਹਦੇ ਵਿੱਚ ਜਾ ਕੇ ਉਹ ਫਸ ਜਾਂਦਾ ਹੈ। ਤੇ ਕਈ ਵਾਰੀ ਇੰਨਾ ਟਾਈਮ ਨਹੀਂ ਹੁੰਦਾ ਕਿ ਵਾਰੀ ਵਾਰੀ ਜੂਸਰ ਨੂੰ ਖੋਲੋ ਤੇ ਫਿਰ ਉਹਨੂੰ ਕਲੀਨ ਕਰੋ ਤੇ ਫਿਰ ਦੁਬਾਰਾ ਬਣਾਓ। ਇਸ ਲਈ ਇਹ ਚੀਜ਼ ਨਾ ਮੈਂ ਐਵੇਂ ਬਣਾ ਕੇ ਤੇ ਸੇਵ ਕਰ ਲੈਂਦੀ ਆ। ਸੋ ਹੁਣ ਮੇਰਾ ਜੂਸ ਹੋ ਗਿਆ ਰੈਡੀ, ਹੈ ਨਾ। ਤੇ ਆ ਮੈਂ ਨਾ ਤੇ ਦੋ ਤਿੰਨ ਔਲੇ ਲੈ ਕੇ ਨਾ ਤੇ ਐਵੇਂ ਬਲੈਂਡਰ 'ਚ ਬਲੈਂਡ ਕਰ ਲਏ ਸੀਗੇ ਪਾਣੀ ਪਾ ਕੇ, ਹੈ ਨਾ। ਹੁਣ ਆ ਜਿਹੜੇ ਔਲੇ ਨੇ ਨਾ, ਇਹਨਾਂ ਨੂੰ ਵੀ ਆਪਾਂ ਇਸ ਜੂਸਰ ਦੇ ਵਿੱਚ ਮਿਕਸ ਕਰ ਦਾਂਗੇ ਤਾਂ ਕਿ ਇਹਦਾ ਪਲਪ ਹੈ ਔਲਿਆਂ ਦਾ, ਮਤਲਬ ਔਲੇ ਗ੍ਰਾਈਂਡ ਕੀਤੇ ਹੋਏ ਨੇ, ਤੇ ਇਹਨਾਂ ਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਤੇ ਹੁਣ ਨਾ ਆਪਾਂ ਸਾਰਾ ਜੂਸ ਇੱਕੋ ਹੀ ਕੰਟੇਨਰ 'ਚ ਪਾ ਲੈਣਾ। ਇਹਦੇ 'ਚ ਪਾ ਲਿਆ ਮੈਂ ਸਾਰਾ, ਹਨਾ। ਤੇ ਹੁਣ ਇਹਦੇ ਵਿੱਚ ਨਾ ਇਹਦੇ ਵਿੱਚ ਹੁਣ ਨਾ ਮੈਂ ਥੋੜਾ ਜਿਹਾ ਕਾਲਾ ਸਾਲਟ, ਬਲੈਕ ਜਿਹੜਾ ਆਪਣਾ ਕਾਲਾ ਲੂਣ ਹੁੰਦਾ, ਬਲੈਕ ਸਾਲਟ, ਤੇ ਥੋੜੀ ਜਿਹੀ ਨਾ ਕਾਲੀ ਮਿਰਚ, ਉਹ ਜ਼ਰੂਰ ਪਾਉਂਦੀ ਹੁੰਨੀ ਆ, ਕਿਉਂਕਿ ਮੈਨੂੰ ਨਾ ਜਿਹੜੀ ਔਲਿਆਂ ਦੀ ਖਟਾਸ ਹੁੰਦੀ ਹੈ ਉਹਦੇ ਕਰਕੇ ਗਲੇ 'ਚ ਇਰੀਟੇਸ਼ਨ ਹੋਣ ਲੱਗ ਜਾਂਦੀ ਹੈ। ਫਿਰ ਮੇਰਾ ਗਲਾ ਨਾ ਉਹਦੇ ਕਰਕੇ ਖਰਾਬ ਹੀ ਰਹਿੰਦਾ, ਜਿਹੜੀ ਉਹਦੀ ਖਟਾਸ ਹੁੰਦੀ ਹੈ ਉਹਦੇ ਨਾਲ ਅਲਰਜੀ ਜਿਹੀ ਹੋ ਜਾਂਦੀ ਹੈ। ਸੋ ਮੈਂ ਨਾ ਕੋਸ਼ਿਸ਼ ਇਹ ਕਰਨੀ ਹੈ ਕਿ ਮੈਂ ਉਹਦੇ ਵਿੱਚ ਕਾਲਾ ਲੂਣ ਤੇ ਕਾਲੀ ਮਿਰਚ ਜ਼ਰੂਰ ਪਾਵਾਂ ਤਾਂ ਕਿ ਮੈਨੂੰ ਉਹ ਗਲੇ ਵਾਲੀ ਪ੍ਰੋਬਲਮ ਨਾ ਰਹੇ। ਸੋ ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਕਾਲਾ ਲੂਣ ਤੇ ਕਾਲੀ ਮਿਰਚ, ਤੇ ਫਿਰ ਆਪਾਂ ਨਾ ਇਹਨੂੰ ਇਹ ਜਿਹੜੇ ਐਵੇਂ ਦੇ ਆਈਸ ਕਿਊਬਸ ਵਾਲੇ ਆ ਕੰਟੇਨਰ ਹੁੰਦੇ ਨੇ ਆਈਸ ਜਮਾਉਣ ਵਾਲੇ, ਬਸ ਇਹਨਾਂ ਦੇ ਵਿੱਚ ਪਾ ਕੇ ਤੇ ਫਰੀਜ਼ ਕਰ ਦਿਆਂਗੇ ਤਾਂ ਕਿ ਇਸ ਜੂਸ ਦੀਆਂ ਨਾ ਕਿਊਬਸ ਬਣ ਜਾਣ। ਆਪਾਂ ਪਾ ਲਿਆ ਇਹਦੇ ਵਿੱਚ ਕਾਲਾ ਲੂਣ ਮਿਰਚ ਤੇ ਇਹਨੂੰ ਚੰਗੀ ਤਰ੍ਹਾਂ ਨਾ ਮਿਕਸ ਕਰ ਲਾਂਗੇ ਤਾਂ ਕਿ ਉਹ ਜਿਹੜਾ ਕਾਲਾ ਲੂਣ ਮਿਰਚ ਨਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਜੇ ਤੁਹਾਨੂੰ ਵੀ ਐਵੇਂ ਕੋਈ ਮਤਲਬ ਪ੍ਰੋਬਲਮ ਆਉਂਦੀ ਹੈ ਜਿਵੇਂ ਔਲੇ ਦਾ ਜੂਸ ਪੀ ਕੇ, ਤਾਂ ਤੁਸੀਂ ਇਹ ਟਰਾਈ ਜ਼ਰੂਰ ਕਰਕੇ ਦੇਖਿਓ। ਥੋੜੀ ਜਿਹੀ ਕਾਲਾ ਕਾਲਾ ਲੂਣ ਮਿਰਚ ਪਾ ਕੇ ਨਾ ਤੇ ਫਿਰ ਟਰਾਈ ਕਰਕੇ ਦੇਖਿਓ। ਸੋ ਹੁਣ ਆਪਾਂ ਇਹਨਾਂ ਨੂੰ ਨਾ ਇਹਨਾਂ ਆਈਸ ਕੰਟੇਨਰਸ ਵਿੱਚ ਪਾ ਲੈਂਦੇ ਆ ਤੇ ਫਿਰ ਕਰਨੇ ਆ ਫਰੀਜ਼। ਸੋ ਹੁਣ ਜਿਹੜੇ ਹੁਣ ਦੇਖੋ ਆ ਜਿਹੜਾ ਮੇਰਾ ਨਾ ਮਤਲਬ ਜੂਸ ਬਣਾਉਣ ਤੋਂ ਬਾਅਦ ਇਹਦਾ ਜਿਹੜਾ ਬਾਕੀ ਪਾਰਟ ਬਚਿਆ ਹੈ ਨਾ, ਦੇਖੋ ਮੇਰਾ ਬਿਲਕੁਲ ਬਿਲਕੁਲ ਮਤਲਬ ਕਿ ਡਰਾਈ ਹੈ, ਇਹਦੇ ਵਿੱਚ ਕੋਈ ਜੂਸ ਨਹੀਂ ਹੈਗਾ, ਹੈ ਨਾ। ਨਹੀਂ ਤਾਂ ਮੋਸਟਲੀ ਜਿਹੜੇ ਜੂਸਰ ਹੁੰਦੇ ਨੇ ਉਹਨਾਂ ਦੇ ਵਿੱਚ ਜਿਹੜਾ ਪਲਪ ਆਉਂਦਾ ਨਾ, ਉਹਦੇ ਨਾਲ ਜੂਸ ਵੀ ਆਉਂਦਾ ਹੈ, ਹਨਾ। ਸੋ ਦੇਖੋ ਹੁਣ ਇਹ ਜਿਹੜਾ ਸਲੋ ਜੂਸਰ ਹੈ ਮੇਰਾ, ਇਹਦਾ ਇਹ ਫਾਇਦਾ ਹੈ ਕਿ ਇਹ ਬਿਲਕੁਲ ਡਰਾਈ ਕਰਦਾ। ਤੇ ਦੇਖੋ ਐਨ ਜਮਾ ਵੀ ਮਤਲਬ ਕੋਈ ਜ਼ਿਆਦਾ ਵੀ ਨਹੀਂ ਨਿਕਲਿਆ ਹੈਗਾ ਕਿ ਆਪਾਂ ਆਖੀਏ ਬਹੁਤ ਜ਼ਿਆਦਾ ਨਿਕਲਿਆ। ਤੇ ਇਹਨੂੰ ਤੁਸੀਂ ਕੀ ਕਰਨਾ, ਇਹਨੂੰ ਸੁੱਟਣਾ ਨਹੀਂ ਹੈਗਾ, ਇਹਦੀ ਵੀ ਆਪਾਂ ਇੱਕ ਚੀਜ਼ ਬਣਾਵਾਂਗੇ, ਬੜੀ ਕੰਮ ਦੀ ਚੀਜ਼ ਹੈ, ਕਿਉਂਕਿ ਇਹਦੇ ਵਿੱਚ ਵੀ ਉਹੀ ਔਲੇ, ਬੀਟਰੂਟ, ਗਾਜਰਾਂ ਦਾ ਸਾਰਾ ਉਹ ਮੈਂ ਇਹ ਉਹੀ ਚੀਜ਼ ਹੈ ਜਿਹੜੀ ਜਿਹਦਾ ਆਪਾਂ ਜੂਸ ਬਣਾਇਆ, ਬਸ ਇਹ ਡਰਾਈ ਵਰਜਨ ਹੈ ਤੇ ਉਹ ਲਿਕੁਇਡ ਵਰਜਨ ਹੈ। ਐਵੇਂ ਆਈਸ ਕੰਟੇਨਰ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਫਰੀਜ਼। ਤੇ ਮੇਰਾ ਹਾਂ ਬਚ ਗਿਆ, ਤੇ ਇਹਨੂੰ ਵੀ ਮੈਂ ਨਾ ਕਿਸੇ ਵੀ ਵੱਡੇ ਮਤਲਬ ਕੰਟੇਨਰ 'ਚ ਪਾ ਕੇ ਤੁਸੀਂ ਫ੍ਰੀਜ਼ ਕਰ ਸਕਦੇ ਹੋ ਜਾਂ ਫਿਰ ਐਵੇਂ ਦੇ ਆਈਸ ਕੰਟੇਨਰਸ ਵਿੱਚ ਹੀ ਪਾ ਕੇ ਫ੍ਰੀਜ਼ ਕਰ ਸਕਦੇ ਹੋ। ਈਵਨ ਤੁਹਾਡੇ ਕੋਲ ਕੁਝ ਨਹੀਂ ਹੈਗਾ ਨਾ, ਤੁਸੀਂ ਜਿਪਲੋਕ ਬੈਗ 'ਚ ਵੀ ਪਾਓ ਤੇ ਇਹਨੂੰ ਫ੍ਰੀਜ਼ ਰੱਖ ਫ੍ਰੀਜ਼ਰ 'ਚ ਰੱਖ ਦਿਓ ਤੇ ਸੋ ਸੋ ਉਹਨੇ ਫ੍ਰੀਜ਼ ਹੋ ਜਾਣਾ, ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਹੁਣ ਚਲੋ ਆਪਾਂ ਇਹਨੂੰ ਕਰਦੇ ਹਾਂ ਫ੍ਰੀਜ਼।